ਗਾਇਕਾ ਸੁਨੰਦਾ ਸ਼ਰਮਾ ਦੇ ਭਖੇ ਵਿਵਾਦ ਮਾਮਲੇ ਦੇ ਵਿੱਚ ਹੁਣ ਇੱਕ ਨਵਾਂ ਮੋੜ ਆ ਗਿਆ ਹੈ ਤੇ ਹੁਣ ਗਾਇਕਾ ਸੁਨੰਦਾ ਸ਼ਰਮਾ ਦੇ ਉੱਪਰ ਹੀ ਸੋਸ਼ਲ ਮੀਡੀਆ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਗਏ ਨੇ ਔਰ ਇਹ ਸਵਾਲ ਵੀ ਇੱਕ ਬਹੁਤ ਨਾਮੀ ਤੇ ਮਸ਼ਹੂਰ ਵਿਅਕਤੀ ਨੇ ਕੀਤੇ ਨੇ। ਤੇ ਇਸ ਮਾਮਲੇ ਦੇ ਵਿੱਚ ਹੁਣ ਗੁਰਪ੍ਰੀਤ ਘੁੱਗੀ ਤੇ ਬੱਬੂ ਮਾਨ ਦੀ ਵੀ ਐਂਟਰੀ ਹੋ ਗਈ ਹੈ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਪਿਛਲੇ ਦਿਨਾਂ ਤੋਂ ਗਾਇਕਾ ਸੁਨੰਦਾ ਸ਼ਰਮਾ ਦਾ ਮਾਮਲਾ ਜਿਹੜਾ ਉਹ ਕਾਫੀ ਭਖਿਆ ਹੋਇਆ। ਜਦੋਂ ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਗਾਇਕਾ ਸੁਨੰਦਾ ਸ਼ਰਮਾ ਉਹਨੇ ਪੋਸਟ ਪਾਈ ਔਰ ਉਹਨੇ ਕਿਹਾ ਕਿ ਕੁਝ ਲੋਕ ਮੈਨੂੰ ਬਲੈਕਮੇਲ ਕਰਨਾ ਚਾਹੁੰਦੇ ਨੇ ਔਰ ਮੇਰੇ ਕੋਲ ਤਾਂ ਘਰ ਵੀ ਨਹੀਂ ਹੈਗਾ ਤੇ ਉਹ ਮੈਨੂੰ ਅਜੇ ਵੀ ਵਰਤ ਰਹੇ ਨੇ, ਔਰ ਉਹਨੇ ਕਈ ਤਰ੍ਹਾਂ ਦੀਆਂ ਗੱਲਾਂ ਉਠਾਈਆਂ ਤੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਮਦਦ ਮੰਗੀ। ਉਸ ਤੋਂ ਬਾਅਦ ਜਿਹੜੀ ਰਾਜ ਦੀ ਮਹਿਲਾ ਕਮਿਸ਼ਨ ਹੈ, ਉਹਦੀ ਚੇਅਰਮੈਨ ਜਿਹੜੀ ਰਾਜ ਲਾਲੀ ਗਿੱਲ ਹੈ, ਉਹਨਾਂ ਨੇ ਆਪਣੇ ਆਪ ਐਕਸ਼ਨ ਲਿਆ, ਸੁਓ ਮੋਟੋ ਐਕਸ਼ਨ ਲਿਆ ਤੇ ਫਿਰ ਸੁਨੰਦਾ ਸ਼ਰਮਾ ਦੇ ਰਾਹੀਂ ਇੱਕ ਪਰਚਾ ਦਰਜ ਕਰਵਾਇਆ ਗਿਆ, ਇੱਕ ਐਫ ਆਈ ਆਰ ਦਰਜ ਕਰਾਈ ਗਈ, ਜਿਹੜੀ ਕਿ ਇੱਕ ਸੰਗੀਤ ਕੰਪਨੀ ਦੇ ਜਿਹੜੇ ਸੰਚਾਲਕ ਨੇ, ਨਿਰਮਾਤਾ ਨੇ, ਪਿੰਕੀ ਧਾਲੀਵਾਲ, ਉਹਨਾਂ ਦੇ ਉੱਪਰ ਹੋਈ। ਸੁਨੰਦਾ ਸ਼ਰਮਾ ਨੇ ਫਿਰ ਬੜੇ ਦੋਸ਼ ਲਾਏ। ਉਹਨਾਂ ਨੇ ਕਿਹਾ ਕਿ ਇਹ ਕੰਪਨੀ ਜਿਹੜੀ ਆ ਇਹ ਇੱਕ ਝੂਠਾ ਐਗਰੀਮੈਂਟ ਬਣਾਈ ਬੈਠੀ ਹੈ ਔਰ ਜਾਲੀ ਤਰੀਕੇ ਨਾਲ ਇਹਨਾਂ ਨੇ ਮੇਰੇ ਸਾਈਨ ਕਰਵਾ ਰੱਖੇ ਨੇ, ਮੇਰੇ ਕੋਲ ਆਪਣਾ ਘਰ ਵੀ ਨਹੀਂਗਾ, ਇਹ ਮੇਰੇ ਤੋਂ ਲੰਬੇ ਟਾਈਮ ਤੋਂ ਇਹਨਾਂ ਦੀ ਕੰਪਨੀ ਲਈ ਕੰਮ ਕਰਵਾ ਰਹੇ ਨੇ, ਮੈਨੂੰ ਕੁਝ ਦੇ ਨਹੀਂ ਰਹੇ, ਮੈਂ ਬੁਰੀ ਹਾਲਤ 'ਚ ਹਾਂ ਔਰ ਇਹਨਾਂ ਨੇ ਬਹੁਤ ਮੋਟੇ ਪੈਸੇ ਮੇਰੇ ਰਾਹੀਂ ਕਮਾਏ ਨੇ। ਨਾਲ ਹੀ ਸੁਨੰਦਾ ਸ਼ਰਮਾ ਨੇ ਇਹ ਵੀ ਦੋਸ਼ ਲਾਏ ਕਿ ਜਿਹੜਾ ਉਹ ਕੰਪਨੀ ਦਾ ਨਿਰਮਾਤਾ ਹੈ ਉਹ ਮੈਨੂੰ ਕਹਿੰਦਾ ਰਿਹਾ ਕਿ ਮੈਂ ਆਪਣੇ ਪੁੱਤ ਨਾਲ ਤੇਰਾ ਵਿਆਹ ਕਰਾਂਗਾ, ਪਰ ਉਸ ਤੋਂ ਬਾਅਦ ਸਭ ਕੁਝ ਤੋਂ ਬਦਲ ਗਏ ਤੇ ਮੈਨੂੰ ਬਹੁਤ ਨੁਕਸਾਨ ਇਹਨਾਂ ਨੇ ਕੀਤਾ। ਸੁਨੰਦਾ ਸ਼ਰਮਾ ਨੇ ਇਹ ਵੀ ਕਿਹਾ ਕਿ ਕਈ ਵਾਰ ਇਹਨਾਂ ਕਰਕੇ ਮੈਂ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਬਾਰੇ ਵੀ ਸੋਚਣ ਲੱਗੀ ਸੀ, ਪਰ ਉਸ ਤੋਂ ਬਾਅਦ ਹੁਣ ਜਿਹੜੇ ਇੱਕ ਗੀਤਕਾਰ ਹੈ ਸੰਗਦਿਲ, ਜਿਹਦਾ ਗੀਤ ਗਾਇਆ ਸੀਗਾ ਸੁਨੰਦਾ ਸ਼ਰਮਾ ਨੇ ਔਰ ਬੜਾ ਹੀ ਹਿੱਟ ਗੀਤ ਉਹ ਹੋਇਆ ਸੀ ਜਿਹੜਾ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਪਟਾਕੇ ਗੀਤ ਸੰਗਦਿਲ ਨੇ ਲਿਖ ਕੇ ਦਿੱਤਾ ਸੀਗਾ। ਸੰਗਦਿਲ ਦੇ ਬਹੁਤ ਸਾਰੇ ਗੀਤ ਜਿਹੜੇ ਆ ਉਹ ਬੜੇ ਮਸ਼ਹੂਰ ਤੇ ਮਕਬੂਲ ਹੋਏ ਨੇ ਤੇ ਸੰਗਦਿਲ ਨੇ ਹੁਣ ਇੱਕ ਪੋਸਟ ਪਾਈ ਹੈ ਤੇ ਸੰਗਦਿਲ ਨੇ ਸੁਨੰਦਾ ਸ਼ਰਮਾ ਦੇ ਉੱਪਰ ਹੀ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਉਹ ਸਵਾਲ ਖੜੇ ਕੀਤੇ ਨੇ ਜਿਹੜੇ ਸਵਾਲ ਸੱਚੀ ਮੁੱਚੀ ਆਮ ਬੰਦੇ ਨੂੰ ਸੋਚਣ ਲਾ ਦਿੰਦੇ ਨੇ, ਕਿਉਂਕਿ ਸੁਨੰਦਾ ਇੱਕ ਔਰਤ ਹੈ, ਔਰਤਾਂ ਦੇ ਨਾਲ ਸਮਾਜ 'ਚ ਬਹੁਤ ਕੁਝ ਗਲਤ ਹੁੰਦਾ, ਧੱਕੇ ਵੀ ਹੁੰਦੇ ਨੇ, ਪਰ ਕਈ ਵਾਰ ਕੁਝ ਔਰਤਾਂ ਆਪਣੇ ਔਰਤ ਹੋਣ ਦਾ ਨਜਾਇਜ਼ ਫਾਇਦਾ ਵੀ ਉਠਾਉਂਦੀਆਂ ਨੇ, ਕਿਉਂਕਿ ਜਿੱਥੇ ਔਰਤਾਂ ਦੇ ਨਾਲ ਧੱਕੇ ਹੁੰਦੇ ਨੇ ਉੱਥੇ ਔਰਤਾਂ ਨੂੰ ਮਰਦਾਂ ਨਾਲੋਂ ਹਮਦਰਦੀ ਵੀ ਵੱਧ ਮਿਲ ਜਾਂਦੀ ਹੈ। ਜੇ ਕੋਈ ਔਰਤ ਰੋ ਪਵੇ, ਜੇ ਕੋਈ ਔਰਤ ਕੋਈ ਮੁੱਦਾ ਬਣਾ ਦੇਵੇ, ਤਾਂ ਉਹਨੂੰ ਸਮਾਜ ਦੇ ਵਿੱਚ ਸਪੋਰਟ ਵੀ ਮਰਦਾਂ ਦੇ ਮੁਕਾਬਲੇ ਵੱਧ ਮਿਲ ਜਾਂਦੀ ਆ। ਇਹ ਵੀ ਇੱਕ ਕੌੜਾ ਤੇ ਮੰਨਣਯੋਗ ਸੱਚ ਹੈਗਾ। ਤਾਂ ਸੰਗਦਿਲ ਨੇ ਕੀ ਕਿਹਾ? ਸੰਗਦਿਲ ਨੇ ਕਿਹਾ, ਉਹ ਕਹਿੰਦਾ ਕਿ ਦੇਖੋ, ਮੇਰਾ ਪਟਾਕੇ ਗੀਤ ਇਹਨਾਂ ਨੇ ਗਾਇਆ, ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਪੁੱਛਿਆ ਤੱਕ ਨਹੀਂ ਗਾ। ਸੰਗਦਿਲ ਕਹਿੰਦਾ ਕਿ ਮੇਰੇ ਗੀਤ ਨਾਲ ਬਹੁਤ ਉੱਪਰ ਤੱਕ ਹਿੱਟ ਹੋਣ ਵਾਲੀ ਕਲਾਕਾਰ ਸੁਨੰਦਾ ਸ਼ਰਮਾ ਹੁਣ ਮੈਨੂੰ ਪੁੱਛਦੀ ਨਹੀਂ, ਕਦੇ ਮੇਰਾ ਜ਼ਿਕਰ ਨਹੀਂ। ਔਰ ਉਹਨੇ ਫਿਰ ਸਵਾਲ ਉਠਾਏ ਨੇ। ਉਹ ਕਹਿੰਦਾ ਕਿ ਸੁਨੰਦਾ ਸ਼ਰਮਾ ਨੂੰ ਪਹਿਲਾਂ ਕਰੋੜਾਂ ਰੁਪਏ ਲਾ ਕੇ ਜਿਹੜੇ ਪਿੰਕੀ ਧਾਲੀਵਾਲ ਹੋਰੀਂ ਹੈ, ਉਹਨਾਂ ਨੇ ਉੱਪਰ ਚੁੱਕਿਆ। ਉਹ ਕਹਿੰਦਾ ਸੁਨੰਦਾ ਕਹਿੰਦੀ ਹੈ ਕਿ ਮੇਰਾ ਇਹਨਾਂ ਨਾਲ ਕੋਈ ਐਗਰੀਮੈਂਟ ਨਹੀਂ ਹੋਇਆ ਤੇ ਜਾਅਲੀ ਬਣਾਇਆ ਇਹਨਾਂ ਨੇ। ਉਹ ਕਹਿੰਦਾ ਮੈਂ ਪੁੱਛਣਾ ਚਾਹੁੰਦਾ, ਸੋਸ਼ਲ ਮੀਡੀਆ ਤੇ ਉਹਨੇ ਲਿਖ ਕੇ ਪਾਇਆ, ਫੇਸਬੁੱਕ ਤੇ ਵੀ, ਹੋਰ ਥਾਵਾਂ ਤੇ ਵੀ, ਉਹ ਕਹਿੰਦਾ ਮੈਂ ਪੁੱਛਣਾ ਚਾਹੁੰਦਾ ਵੀ ਭੈਣ ਜੀ, ਜੇਕਰ ਤੁਹਾਡਾ ਇਹਨਾਂ ਨਾਲ ਐਗਰੀਮੈਂਟ ਨਹੀਂ ਸੀ ਤਾਂ ਫਿਰ ਤੁਸੀਂ ਸੱਤ ਅੱਠ ਸਾਲ ਇਹਨਾਂ ਨਾਲ ਹੀ ਕੰਮ ਕਿਉਂ ਕਰਦੇ ਰਹੇ? ਸਾਲ, ਡੇਢ ਸਾਲ, ਦੋ ਮਹੀਨੇ, ਦੋ ਸਾਲ ਤਾਂ ਹੋਇਆ, ਤੇ ਇੰਨਾ ਲੰਬਾ ਟਾਈਮ ਬਿਨਾਂ ਐਗਰੀਮੈਂਟ ਤੋਂ ਕੰਮ ਤੁਸੀਂ ਕਰਦੇ ਰਹੇ, ਕਿਉਂ ਕਰਦੇ ਰਹੇ? ਉਹ ਕਹਿੰਦਾ ਉਹ ਐਗਰੀਮੈਂਟ ਜਿਹੜਾ ਉਹ ਆਉਣ ਵਾਲਾ ਟਾਈਮ ਦੱਸੇਗਾ ਕੀ ਹੈ। ਦੂਜਾ ਸਵਾਲ ਉਹਨੇ ਉਠਾਇਆ, ਕਹਿੰਦਾ ਅੱਜ ਸੁਨੰਦਾ ਇੱਕ ਪ੍ਰੋਗਰਾਮ ਦਾ ਪੰਦਰਾਂ ਲੱਖ ਰੁਪਈਆ ਲੈਂਦੀ ਹੈ, ਤੇ ਕਹਿੰਦਾ ਸੁਨੰਦਾ ਕਹਿੰਦੀ ਹੈ ਕਿ ਮੇਰੇ ਕੋਲ ਘਰ ਨਹੀਂ ਹੈ, ਤੇ ਕਹਿੰਦਾ ਫਿਰ ਇੰਨਾ ਪੈਸਾ ਇੱਕ ਪ੍ਰੋਗਰਾਮ ਦਾ ਲੈ ਕੇ ਵੀ ਜੇ ਕੋਈ ਵਿਅਕਤੀ ਐਵੇਂ ਕਹਿੰਦਾ ਤਾਂ ਫਿਰ ਕੀ ਕਿਹਾ ਜਾ ਸਕਦਾ ਹੈ? ਦੂਜੀ ਗੱਲ ਉਹਨੇ ਇਹ ਕਹੀ, ਉਹ ਕਹਿੰਦਾ ਕਿ ਸੁਨੰਦਾ ਜੇ ਅੱਜ ਪੰਦਰਾਂ ਲੱਖ ਇੱਕ ਪ੍ਰੋਗਰਾਮ ਦਾ ਲੈਣ ਜੋਗੀ ਹੋਈ ਹੈ ਤਾਂ ਉਹਦੇ ਉੱਪਰ ਪਹਿਲਾਂ ਉਹਨਾਂ ਨੇ ਕਰੋੜਾਂ ਰੁਪਈਆ ਲਾਇਆ। ਉਹ ਕਹਿੰਦਾ ਦੇਖੋ, ਕੰਪਨੀ ਨੇ ਜਾਂ ਪਿੰਕੀ ਧਾਲੀਵਾਲ ਨੇ, ਸੰਗਦਿਲ ਗੀਤਕਾਰ ਕਹਿ ਰਿਹਾ, ਉਹ ਕਹਿੰਦਾ ਕਿ ਪਹਿਲਾਂ ਉਹਨਾਂ ਨੇ ਜਿਹੜੇ ਬਿੱਗ ਬੌਸ ਵਰਗੇ ਸ਼ੋਆਂ ਦੇ ਵਿੱਚ ਐਂਟਰੀ ਦਵਾਈ, ਏਅਰਪੋਰਟਾਂ ਦੇ ਉੱਪਰ ਇਹਦੀ ਸ਼ੂਟਿੰਗ ਕਰਾਉਂਦੇ ਰਹੇ, ਜਿਹੜੇ ਬਾਲੀਵੁੱਡ ਦੇ ਸਟਾਰਾਂ ਤੋਂ ਇੱਕ ਇੱਕ ਰੀਲ ਤੀਹ ਤੀਹ ਲੱਖ ਰੁਪਏ ਦੀ ਉਹ ਪਾਉਂਦੇ ਨੇ, ਕਿੰਨੀਆਂ ਰੀਲਾਂ ਪਵਾ ਪਵਾ ਕੇ ਤੇ ਸੁਨੰਦਾ ਨੂੰ ਹਿੱਟ ਕੀਤਾ। ਕਹਿੰਦਾ ਉਹ ਆਪਣੇ ਆਪ ਨਹੀਂ ਸੀ ਹੋਣਾ, ਤੇ ਕਹਿੰਦਾ ਅੱਜ ਉਹਨਾਂ ਦੇ ਸਿਰ ਤੇ ਹਿੱਟ ਹੋ ਕੇ, ਉਹਨਾਂ ਦੇ ਸਿਰ ਦੇ ਉੱਪਰ ਇੱਥੋਂ ਤੱਕ ਪਹੁੰਚ ਕੇ ਤੇ ਅੱਜ ਸੁਨੰਦਾ ਕਿਸੇ ਗੱਲੋਂ ਉਹਨਾਂ ਦੇ ਨਾਲ ਨਾਰਾਜ਼ ਹੋ ਗਈ ਹੈ। ਮੈਨੂੰ ਨਹੀਂ ਪਤਾ ਕਿਹੜੀ ਗੱਲ ਦੀ ਵੱਖਰੀ ਹੋਰ ਕਿਸੇ ਦੀ ਨਾਰਾਜ਼ਗੀ ਹੈ ਤੇ ਫਿਰ ਅੱਜ ਇਹ ਦੋਸ਼ ਨੇ। ਉਹ ਕਹਿੰਦਾ ਇੱਕ ਵਾਰੀ ਮੈਂ ਉਹਨਾਂ ਦੇ ਘਰ ਬੈਠਾ ਸੀ, ਉਹਨੇ ਇੱਕ ਗੱਲ ਲਿਖੀ, ਉਹ ਕਹਿੰਦਾ ਇੱਕ ਬਹੁਤ ਮਹਿੰਗੀ ਮਸਟੈਂਗ ਗੱਡੀ ਜਿਹੜੀ ਹੈ ਉਹ ਖੜੀ ਸੀਗੀ, ਤੇ ਜਦੋਂ ਮੈਂ ਪੁੱਛਿਆ ਕਿਹਦੀ ਹੈ ਤਾਂ ਪਤਾ ਲੱਗਿਆ ਵੀ ਪਿੰਕੀ ਧਾਲੀਵਾਲ ਹੋਰਾਂ ਨੇ ਇਹ ਮਹਿੰਗੀ ਗੱਡੀ ਸੁਨੰਦਾ ਨੂੰ ਲੈ ਕੇ ਦਿੱਤੀ ਹੈ। ਤੇ ਕਹਿੰਦਾ ਉੱਥੇ ਸੁਨੰਦਾ ਵੀ ਆ ਗਈ ਤੇ ਉਹਨੇ ਫਿਰ ਹੱਸ ਕੇ ਕਿਹਾ ਕਿ ਇਹਨਾਂ ਦੇ ਘਰ ਜਿੰਨੀਆਂ ਵੀ ਮਹਿੰਗੀਆਂ ਗੱਡੀਆਂ ਖੜੀਆਂ ਨੇ, ਉਹਨਾਂ ਤੇ ਮੇਰਾ ਹੱਕ ਵੀ ਹੈ ਔਰ ਮੈਂ ਜਦੋਂ ਮਰਜ਼ੀ ਜਿਹੜੀ ਮੇਰਾ ਜੀ ਕਰਦਾ ਮੈਂ ਰੋਜ਼ ਲੈ ਵੀ ਜਾਂਦੀ ਹਾਂ। ਤਾਂ ਇਹ ਗੱਲਾਂ ਸੰਗਦਿਲ ਨੇ ਆਖੀਆਂ ਨੇ। ਹੁਣ ਇਹਨਾਂ ਗੱਲਾਂ 'ਚ ਕਿੰਨਾ ਕੁ ਦਮ ਹੋ ਸਕਦਾ ਹੈ, ਇਹ ਤਾਂ ਬਈ ਉਦੋਂ ਪਤਾ ਲੱਗੂ ਜਦੋਂ ਅੱਗੋਂ ਸੁਨੰਦਾ ਬੋਲੇਗੀ। ਉਂਝ ਸੁਨੰਦਾ ਨੇ ਜਿਹੜੇ ਦੋਸ਼ ਲਾਏ ਨੇ, ਇੰਜ ਬਹੁਤ ਸਾਰੀਆਂ ਕੰਪਨੀਆਂ ਕਰਦੀਆਂ ਨੇ, ਬਹੁਤ ਸਾਰੇ ਕਲਾਕਾਰਾਂ ਦੀ ਮਤਲਬ ਕਲਾਕਾਰਾਂ ਦੀ ਕਲਾ ਉਹਨਾਂ ਦੀ ਮਿਹਨਤ ਹੁੰਦੀ ਆ, ਉਹ ਉਹਨਾਂ ਉਹਨਾਂ ਦਾ ਕਲਾ ਉਹਨਾਂ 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 ਦੀ ਮਿਹਨਤ ਚੋਂ ਨਿਖਰੀ ਹੁੰਦੀ ਆ। ਠੀਕ ਹੈ, ਕੰਪਨੀਆਂ ਵੀ ਪੈਸਾ ਲਾਉਂਦੀਆਂ ਨੇ, ਪਰ ਮੁੱਖ ਚੀਜ਼ ਵਿਅਕਤੀ ਦੀ ਆਪਣੀ ਨਿੱਜੀ ਮਿਹਨਤ, ਨਿੱਜੀ ਲਗਨ, ਨਿੱਜੀ ਕੁਆਲਿਟੀ ਹੁੰਦੀ ਆ। ਤਾਂ ਬਹੁਤ ਕੁਝ ਇੱਥੇ ਚੱਲਦਾ। ਹੁਣ ਇਹ ਤਾਂ ਆਉਣ ਵਾਲੇ ਟਾਈਮ 'ਚ ਪਤਾ ਲੱਗੂ ਕਿ ਕਿੱਥੇ ਕੀ ਕੌਣ ਗਲਤ ਹੈ। ਹੁਣ ਅਗਲੀ ਜਿਹੜੀ ਗੱਲ ਹੈ, ਬੱਬੂ ਮਾਨ ਜਿਹੜਾ ਉਹ ਸੁਨੰਦਾ ਸ਼ਰਮਾ ਦੇ ਹੱਕ 'ਚ ਆਇਆ। ਬੱਬੂ ਮਾਨ ਨੇ ਕਿਹਾ ਕਿ ਇਸ ਸਥਿਤੀ ਦੇ ਵਿੱਚ ਅਸੀਂ ਤੇਰੇ ਨਾਲ ਆ, ਘਬਰਾਇਓ ਨਾ ਤੇ ਡਟ ਕੇ ਖੜੇ ਰਹੋ। ਇਸ ਤਰ੍ਹਾਂ ਦੀ ਗੱਲ ਬੱਬੂ ਮਾਨ ਨੇ ਸੁਨੰਦਾ ਸ਼ਰਮਾ ਦੇ ਲਈ ਆਖੀ ਹੈ। ਉਧਰ ਗੁਰਪ੍ਰੀਤ ਘੁੱਗੀ, ਉਹਨਾਂ ਨੇ ਬੜਾ ਗੋਲਮੋਲ ਤੇ ਜਿਹਨੂੰ ਆਪਾਂ ਸਮਤੋਲ ਵੀ ਕਹਿ ਸਕਦੇ ਹਾਂ, ਗੋਲਮੋਲ ਵੀ ਕਹਿ ਸਕਦੇ ਹਾਂ, ਇਦਾਂ ਦਾ ਬਿਆਨ ਗੁਰਪ੍ਰੀਤ ਘੁੱਗੀ ਸਾਹਿਬ ਦਾ ਆਇਆ। ਘੁੱਗੀ ਸਾਹਿਬ ਹੋਰਾਂ ਨੇ ਕਿਹਾ ਕਿ ਦੇਖੋ, ਇਹ ਮਾਮਲਾ ਬਹੁਤ ਗੰਭੀਰ ਹੈ, ਇਹਦੇ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ। ਤੇ ਨਾਲ ਉਹਨਾਂ ਨੇ ਕਿਹਾ ਕਿ ਦੋਨਾਂ ਨੂੰ ਬਿਠਾ ਕੇ ਇਸ ਮਾਮਲੇ ਦਾ ਨਿਤਾਰਾ ਕਰਕੇ ਮਾਮਲਾ ਨਿਬੇੜਨਾ ਚਾਹੀਦਾ। ਸੋ ਇਹ ਸਮਤੋਲ ਬਿਆਨ ਵੀ ਕਿਹਾ ਜਾ ਸਕਦਾ ਹੈ ਤੇ ਗੋਲਮੋਲ ਮੈਂ ਤਾਂ ਕਹਿਣਾ ਕਿਉਂਕਿ ਸਪਸ਼ਟ ਪੋਜੀਸ਼ਨ ਕਿਸੇ ਪਾਸੇ ਵੀ ਨਹੀਂ ਗੀ। ਤੇ ਆਮ ਤੌਰ ਤੇ ਕੀ ਹੁੰਦਾ ਕਿ ਜਦੋਂ ਘਟਨਾ ਦੀ ਡੂੰਘਾਈ ਤੱਕ ਜਾਣਕਾਰੀ ਨਾ ਹੋਵੇ ਤਾਂ ਫਿਰ ਕਈ ਵਾਰੀ ਬੁੱਧੀਮਾਨ ਵਿਅਕਤੀ ਸਪਸ਼ਟ ਤੌਰ ਤੇ ਕਿਸੇ ਪਾਸੇ ਸਟੈਂਡ ਨਹੀਂ ਵੀ ਲੈਂਦੇ, ਕਿਉਂਕਿ ਕਈ ਵਾਰੀ ਪਤਾ ਨਹੀਂ ਲੱਗਦਾ ਕਿ ਗਲਤ ਹੈ ਕੌਣ ਹੈ। ਕਈ ਵਾਰੀ ਰੋਣ ਵਾਲਾ ਵੱਧ ਰੋਣ ਵਾਲਾ ਕਈ ਵਾਰੀ ਗਲਤ ਹੁੰਦਾ, ਐ ਬਹੁਤ ਸਾਰੇ ਮਾਮਲਿਆਂ 'ਚ ਅਸੀਂ ਦੇਖਿਆ ਹੋਇਆ। ਤਾਂ ਇਸ ਮਾਮਲੇ ਦੇ ਵਿੱਚ ਅੱਜ ਬੜਾ ਕੁਝ ਹੋਰ ਹੋਇਆ ਔਰ ਇਹਦੇ ਉੱਪਰ ਹੁਣ ਜਿਹੜੀ ਅੱਗੇ ਕਾਰਵਾਈ ਹੋਏਗੀ ਉੱਥੋਂ ਪਤਾ ਲੱਗੇਗਾ, ਜੋ ਇਹ ਇਹਦੀ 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 ਤਹਿਕੀਕਾਤ ਹੋਏਗੀ, ਜੋ ਇਹਦੀ ਜਾਂਚ ਹੋਏਗੀ ਤਾਂ ਪਤਾ ਲੱਗੇਗਾ ਕਿ ਕੌਣ ਕਿੱਥੇ ਸੀ। ਉਂਝ ਇਸ ਦੇਸ਼ ਦੇ ਵਿੱਚ ਜਿਹੜੀਆਂ ਜਾਂਚਾਂ ਨੇ ਉਹ ਵੀ ਪੈਸਿਆਂ ਨਾਲ ਪ੍ਰਭਾਵਿਤ ਹੁੰਦੀਆਂ, ਬਹੁਤ ਵਾਰ ਸੁਣੀਆਂ ਨੇ, ਵੇਖੀਆਂ ਨੇ, ਬੜਾ ਕੁਝ ਇੱਥੇ ਹੋ ਜਾਂਦਾ। ਵੱਡੇ ਦੇ ਪੱਖ 'ਚ ਸਭ ਕੁਝ ਖੜ ਜਾਂਦਾ ਔਰ ਮਾੜੇ ਨੂੰ ਝੂਠਾ ਕਰਾਰ ਦੇ ਦਿੱਤਾ ਜਾਂਦਾ, ਇੰਜ ਇੱਥੇ ਚੱਲਦਾ ਰਹਿੰਦਾ। ਪਰ ਇੱਕ ਮੈਂ ਕਹੂੰਗਾ ਦੋਸਤੋ, ਚਲੋ ਇਹ ਤਾਂ ਇੱਕ ਕੰਪਨੀ ਦਾ ਤੇ ਇੱਕ ਗਾਇਕਾ ਦਾ ਮਾਮਲਾ ਹੈ। ਉਂਝ ਬਹੁਤ ਵਾਰ ਅਸੀਂ ਦੇਖਿਆ ਕਿ ਸਾਡੇ ਕਈ ਸਾਰੇ ਗਾਇਕਾਂ ਦਾ ਘਰੇਲੂ ਤੌਰ ਤੇ ਵੀ ਕਈ ਵਾਰੀ ਕੋਈ ਨਿੱਕਾ ਮੋਟਾ ਰੌਲਾ ਪੈ ਜਾਂਦਾ, ਤਾਂ ਉਹ ਜਿਵੇਂ ਲੈਂਬਰ ਦਾ ਪਿਆ ਸੀਗਾ, ਜਿਵੇਂ ਜੋਤੀ ਨੂਰਾਂ ਦਾ ਉਹਨਾਂ ਦੇ ਹੀ ਹਸਬੈਂਡ ਦੇ ਨਾਲ ਪਿਆ ਸੀ, ਤਾਂ ਫਿਰ ਸੋਸ਼ਲ ਮੀਡੀਆ ਤੇ ਜਿਸ ਤਰੀਕੇ ਨਾਲ ਉਹਨੂੰ ਖਿਲਾਰਿਆ ਜਾਂਦਾ ਰਿਹਾ, ਇਹ ਇੱਕ ਬਹੁਤ ਗਲਤ ਗੱਲ ਬਣਦੀ ਹੈ। ਇਹੋ ਜਿਹੀਆਂ ਚੀਜ਼ਾਂ ਨੂੰ ਰੋਕਣਾ ਚਾਹੀਦਾ ਹੈ। ਨਿੱਜੀ ਮਾਮਲੇ ਜਿਹੜੇ ਆ, ਆਪਣੇ ਨਿੱਜੀ ਸੰਬੰਧਾਂ ਦੇ, ਨਿੱਜੀ ਰਿਸ਼ਤਿਆਂ ਦੇ, ਉਹਨਾਂ ਨੂੰ ਇਸ ਤਰ੍ਹਾਂ ਉਛਾਲਣਾ ਤੇ ਖਿਲਾਰਨਾ ਨਹੀਂ ਚਾਹੀਦਾ। ਇਹ ਮਾਮਲਾ ਵੱਖਰਾ ਹੈ, ਮੈਂ ਤਾਂ ਉਹਨਾਂ ਦੀ ਗੱਲ ਕਰ ਰਿਹਾ ਕਿਉਂਕਿ ਚਲਦੇ ਚਲਦੇ ਦਿਮਾਗ 'ਚ ਆ ਗਈ। ਔਰ ਨਿੱਜੀ ਮਾਮਲਿਆਂ ਦੇ ਉੱਪਰ ਇੱਕ ਮੈਂ ਜਾਂਦਾ ਜਾਂਦਾ ਗੱਲ ਕਰਦੇ ਹਾਂ। ਦੋਸਤੋ, ਨਿੱਜੀ ਮਾਮਲੇ ਜਿਹੜੇ ਨੇ ਉਹ ਸੈੱਟ ਰਹਿਣ ਦਾ ਸਭ ਤੋਂ ਵਧੀਆ ਤਰੀਕਾ ਇਹ ਆ ਕਿ ਜੇਕਰ ਤੁਸੀਂ ਨਿੱਜੀ ਮਾਮਲਿਆਂ ਦੇ ਵਿੱਚ ਜਾਂ ਜਿਹੜੇ ਪਰਿਵਾਰਕ ਮਾਮਲੇ ਨੇ ਉਹਨਾਂ ਦੇ ਵਿੱਚ ਸਹਿਣਸ਼ੀਲਤਾ, ਬਰਦਾਸ਼ਤ ਮਾਦਾ, ਬਰਦਾਸ਼ਤ ਸ਼ਕਤੀ, ਬਰਦਾਸ਼ਤ ਹਿੰਮਤ ਲੈ ਕੇ ਆਉਂਗੇ ਤਾਂ ਹੀ ਨਿਭਦੇ ਨੇ, ਨਹੀਂ ਤਾਂ ਇੱਕ ਦਿਨ 'ਚ ਦਸ ਵਾਰ ਤੋੜ ਲਓ ਭਾਵੇਂ, ਟੁੱਟ ਜਾਣਗੇ। ਸੋ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਨਿੱਜੀ ਮਾਮਲਿਆਂ ਨੂੰ ਇੱਕ ਦਿਨ 'ਚ ਦਸ ਵਾਰੀ ਵੀ ਲੜਾਈ 'ਚ ਬਦਲ ਦਿੰਦੇ ਨੇ ਤੇ ਉਹ ਬਦਲ ਜਾਂਦੇ ਨੇ। ਤੇ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਇਹ ਦਾਅਵਾ ਕਰਦੇ ਨੇ ਕਿ ਦਸ ਸਾਲ 'ਚ ਅਸੀਂ ਇੱਕ ਵਾਰ ਵੀ ਬੁਰੀ ਤਰ੍ਹਾਂ ਨਹੀਂ ਲੜੇ। ਇਹਦਾ ਕਾਰਨ ਇਹ ਨਹੀਂ ਹੁੰਦਾ ਕਿ ਉਹ ਚੰਗੇ ਹੀ ਬਹੁਤ ਹੁੰਦੇ ਨੇ, ਇਹਦਾ ਕਾਰਨ ਇਹ ਹੁੰਦਾ ਕਿ ਉਹਨਾਂ 'ਚ ਬਰਦਾਸ਼ਤ ਹਿੰਮਤ ਹੁੰਦੀ ਹੈ। ਉਹ ਨਿੱਕੀ ਨਿੱਕੀ ਗੱਲ ਨੂੰ ਇਸ਼ੂ ਬਣਾਉਣਾ ਹੀ ਨਹੀਂ ਚਾਹੁੰਦੇ। ਜਿਵੇਂ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਕੁਝ ਲੋਕ ਇਸ਼ੂ ਬਣਾ ਲੈਂਦੇ ਨੇ, ਉਵੇਂ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਕੁਝ ਲੋਕ ਇਸ਼ੂ ਨਹੀਂ ਬਣਾਉਂਦੇ। ਬਸ ਆਹੀ ਮਾਮਲਾ ਹੈ। ਸੋ ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕੀਮਤੀ ਵਿਚਾਰ, ਕੀਮਤੀ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।